ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਪਾਂ ਚੱਲੇ ਆ ਪਟਿਆਲੇ, ਹੁਣ ਛੇ ਵੱਜ ਗਏ ਆ ਤੇ ਆਪਾਂ ਹੁਣ ਬਿੱਲੂ ਭਾਈ ਨੂੰ ਚੱਕੀਏ ਤਾਂ ਫਿਰ ਤੁਰਦੇ ਆ ਪਟਿਆਲੇ ਨੂੰ ਰਵਾਨਾ ਹੁੰਨੇ ਆ। ਹੁਣ ਗੱਡੀ ਸਟਾਰਟ ਹੋ ਰਹੀ ਆ, ਇੱਧਰ ਜੀਪ ਖੜੀ ਆ ਆਪਣੀ, ਉਹ ਬਾਕੀ ਜਾਣੇ ਆਪਣੇ ਬਾਹਰ ਖੜੇ ਆ ਦੋ ਜਾਣੇ। ਲੈ ਵੀ ਹੋ ਗਈ ਗੱਡੀ ਸਟਾਰਟ। ਬਾਹਰ ਧੁੰਦ ਬੜੀ ਪਈ ਆ, ਕੱਲ ਮੀਂਹ ਪਿਆ ਸੀ। ਹਾਂਜੀ ਭਾਜੀ, ਰੈਡੀ ਆ?
ਹਾਂ, ਜੰਤਰ ਚੱਕ ਲਿਆ ਸੀ।
ਜੰਤਰ ਚੱਕ ਲਿਆ, ਇਹਨੇ ਪਟਾਕੇ ਪਾਉਣੇ ਆ।
ਇਹਦੇ ਹੀ ਕੰਮ ਆ ਸਾਰੇ, ਇਹਨੇ ਪਟਾਕੇ ਪਾਉਣੇ ਆ।
ਆ ਝੋਟਾ ਆਪਣਾ ਐਲਟੀ ਇੱਥੇ ਖੜਾ ਆ, ਕਿੱਦਾਂ ਖੋਲਿਆ ਪਿਆ ਆ। ਆਪਣੇ ਕੁੱਤੇ ਵੀ ਭੌਂਕੀ ਜਾਂਦੇ ਆ ਕਮਲੇ ਵਾਂਗੂ। ਓਏ ਧੁੰਦ ਵਾਹਵਾ ਪੈ ਗਈ। ਮਿਲਦੇ ਆ ਜੀ ਅਗਲੀ ਕਲਿੱਪ 'ਚ। ਓਕੇ ਚਲੋ ਜੀ, ਆਪਣੀ ਰਾਣੀ ਸੁੰਦਰਾ ਇਹ ਵੀ ਧਵਾਈ ਆ ਓਏ, ਧਵਾਈ ਓ ਆ, ਚਮਕਦੀ ਬੜੀ।
ਉੱਥੇ ਵੀ ਕੱਦੂ ਹੋਇਆ।
ਸਹੀ ਗੱਲ ਆ, ਉੱਥੇ ਕੱਦੂ ਜਿਹਾ ਮੈਨੂੰ ਲੱਗਦਾ ਹੋਇਆ ਹੋਣਾ ਆ। ਮਾੜਾ ਮੀਂਹ ਆਪਣੇ ਪਿਆ ਉਧਰ, ਕਹਿੰਦੇ ਜ਼ਿਆਦਾ ਆ, ਬਾਕੀ ਜਾ ਕੇ ਪਤਾ ਲੱਗੂਗਾ। ਚੱਲ ਫੇ ਚੱਲੀਏ। ਚਲੋ ਠੀਕ ਹੈ ਜੀ, ਬਿੱਲੂ ਭਾਈ ਤੋਂ ਮਿਲਦੇ ਆ ਹੁਣ। ਓਕੇ। ਲੋ ਵੀ ਧੁੰਦ ਪਈ ਆ, ਹੌਲੀ ਹੌਲੀ ਜਾ ਹੋਣਾ ਆ। ਗਾਣਾ ਗੁਣਾ ਨਾ ਲਾਈ ਓਏ, ਪੰਗਾ ਪੈ ਜੂ। ਲੈ ਵੀ ਭਾਈ ਆ ਗਏ ਆ ਵੇਟ ਕਰਾਉਣ ਤੋਂ ਬਾਅਦ।
ਇੱਧਰ ਵੀ ਬਣਦਾ।
ਲੈ ਭਾਜੀ ਪਹੁੰਚ ਗਏ ਯਾਰ, ਪੰਦਰਾਂ ਮਿੰਟ ਭਾਈ।
ਆ ਲੋ ਮਿੱਤਰੋ, ਇਹ ਵੀ ਠੋਕੀ ਜਾਂਦਾ ਵਲੌਗ ਦੀ ਵਲੌਗ ਹੈ।
ਧੁੰਦ ਬੜੀ ਪੈਣ ਡਈ ਆ ਬਾਬੇ, ਉਹ ਪੌਣ ਪੈ ਗਈ ਆ, ਪੌਣ ਪੌਣ ਪੈ ਗਈ। ਦੇਖ ਲਓ ਇੱਕ ਮਿੰਟ, ਆਪਾਂ ਤੁਰਨਾ ਨਹੀਂ ਹੈ ਇਦਾਂ ਐਦਾਂ, ਆਪਾਂ ਫੇ ਵਿਚਾਰ ਵੀ ਪੂਰਾ ਰੱਖਦੇ ਆ, ਇਦਾਂ ਦੀ ਗੱਲ ਨਹੀਂ ਹੈਗੀ।
ਕੌਣ ਪੈ ਗਈ ਆ? ਓ ਮਾਈ ਗੋਡ।
ਬਾਕੀ ਆਪਾਂ ਗਾਹ ਪਾ ਦੇਣਾ ਜਾ ਕੇ ਪਟਿਆਲੇ, ਟੈਨਸ਼ਨ ਨਹੀਂ ਲੈਣੀ ਹੈਗੀ।
ਤੇ ਮਿੱਤਰੋ ਆਪਣੇ ਆ ਗਏ। ਤੇ ਮਿੱਤਰੋ ਮੇਰਾ ਫੋਨ ਹੈਗਾ ਡੈਡ ਤੇ ਯਾਰ ਮਾੜੇ ਤੋਂ ਆਪਾਂ ਲੈਣੀ ਆ ਲੀਡ,
ਹਾਂ ਹਾਂ, ਆਹ ਥੋੜੀ ਧੁੰਦ ਤੇ ਬੜੀ ਪੈਣ ਡਈ। ਕਿੱਦਾਂ ਡਰਾਈਵਰ ਸਾਹਿਬ, ਠੀਕ ਆ ਤੁਸੀਂ? ਕਾਫੀ ਕੂਫੀ ਪੀਤੀ ਆ? ਬਸ ਠੀਕ ਆ, ਓਕੇ ਭਾਈ ਬੈਠ ਆਪਾਂ ਤੁਰੀਏ ਭਾਜੀ ਹੁਣ, ਵੀਡੀਓ ਵਧੀਆ ਬਣਦੀ ਆ।
ਤੇ ਨਾਲ ਦੇ ਨਾਲ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ, ਬਲੌਗ ਦਿਖਾਈ ਚੱਲਾਂਗੇ ਜਾਂਦੇ ਜਾਂਦੇ, ਠੀਕ ਹੈ ਜੀ। ਤੇ ਨਾਲ ਦੇ ਨਾਲ ਤੁਹਾਨੂੰ ਨਾਲ ਦੇ ਨਾਲ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਰਾਹਾਂ ਦੇ ਵਿੱਚ ਕਿਤੇ ਕਿਤੇ ਰੁਕਦੇ ਆ, ਠੀਕ ਹੈ ਜੀ, ਕਿੱਧਰ ਜੀ ਜਾਣਾ ਆਪਾਂ। ਤੇ ਧੁੰਦ ਬਹੁਤ ਆ ਤੇ ਹੌਲੀ ਹੌਲੀ ਜਾਵਾਂਗੇ ਮਿੱਤਰੋ, ਠੀਕ ਹੈ ਜੀ।
ਚਲੋ ਠੀਕ ਹੈ ਜੀ, ਮਿਲਦੇ ਆ ਅਗਲੀ ਕਲਿੱਪ 'ਚ, ਜੁੜੇ ਰਹੋ। ਓਕੇ।
ਚਲੋ
ਲੈ ਵੀ ਭਾਜੀ ਕਹਿੰਦਾ ਮੈਨੂੰ ਮੋਹਰੇ ਬਹਿਣ ਦੋ ਵੀ ਮੈਂ ਬਲੌਗ ਸ਼ੂਟ ਕਰਨਾ, ਸਾਡਾ ਤਾਂ ਪਿੱਛੇ ਹੀ ਹੁੰਦਾ ਆ।
ਆ ਭੈਣ ਚੋਦ ਤੈਨੂੰ ਕੋਕ ਮੈਨੂੰ ਦਿੱਤਾ ਤੂੰ ਠੰਡਾ ਆ ਪੀਣ ਨੂੰ, ਉਹ ਸਾਲਾ ਤੂੰ ਇਹ ਲਹਾਉਂਦਾ ਹੀ ਲੈ ਕੇ ਆਇਆ ਤਾਂ
ਹਾਂ, ਡੋਲੇ।
ਹਾਂ
ਆ ਕੈਨ ਮੈਂ ਪੱਟਿਆ ਇੱਥੇ ਖਿਲਰ ਗਿਆ ਸਾਰਾ ਹੀ।
ਉਹ ਨਹੀਂ ਨਹੀਂ, ਉਹ ਡਿੱਗ ਪਿਆ ਸੀ ਮੇਰੇ ਤੋਂ ਥੱਲੇ, ਲਾਉਂਦਾ ਨਹੀਂ।
ਹਾਂ ਹਾਂ, ਉਹ ਤਾਂ ਹੀ ਵੀ ਉਹ ਗੈਸ ਜੀ ਬਣ ਗਈ।
ਉਹ ਮੈਂ ਪੱਟਿਆ ਸਾਰਾ ਮੈਂ ਕੱਪੜਿਆਂ ਤੇ ਇੱਥੇ, ਮੈਂ ਕਿਹਾ ਯਾਰ ਦੇ ਯਾਰ ਕੀ ਗੱਲ।
ਲੈ ਵੀ ਮਿੱਤਰੋ, ਹੁਣ ਲੁਧਿਆਣੇ ਵਾਲੇ ਆਪਾਂ ਹਾਈਵੇ ਤੇ ਚੜ ਗਏ। ਲੁਧਿਆਣੇ ਜਾਣਾ ਪਹਿਲਾਂ ਆਪਾਂ।
ਹਾਂਜੀ
ਠੀਕ ਆ ਜੀ, ਉੱਥੇ ਦੇਣਾ ਆਪਾਂ ਪੰਪ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਹੋ ਗਏ ਆ
ਟੋਲ ਨਹੀਂ ਦੇਣਾ।
ਹਾਂ, ਉਹ ਨਹੀਂ ਨਹੀਂ,
ਫਲੋਰ ਕ੍ਰੋਸਿੰਗ
ਟੋਲ ਨਹੀਂ ਦੇਣਾ।
ਟੋਲ ਦੇ ਦਾਂ, ਕੋਈ ਨਹੀਂ, ਏਦਾਂ ਨਹੀਂ ਬਾਹਲਾ ਨਹੀਂ ਕਹੀਦਾ ਹੁੰਦਾ।
ਤੇ ਮਿੱਤਰੋ ਫਲੋਰ ਤੋਂ ਆਪਾਂ ਨਿਕਲ ਗਏ ਆ ਤੇ ਹੁਣ ਚੜਨ ਲੱਗਿਆ ਬਾਈਪਾਸ ਫਲੋਰ।
ਕੋਈ ਨਹੀਂ ਯਾਰ, ਆਪਾਂ ਰੂਲ ਐਂਡ ਰੈਗੂਲੇਸ਼ਨ ਪਾਰ ਕਰਦੇ ਆ।
ਤੇ ਇੱਕ ਤਾਂ ਯਾਰ ਬਲੌਗਰ ਦੋ ਦੋ ਬੈਠੇ ਆ, ਹੁਣ ਕੀ ਕਰੀਏ? ਹੁਣ ਮੈਂ ਆਪਣੀ ਗੱਲ ਕਰਾਂ ਜਾਂ ਮੈਂ ਇਹਦੀ ਸੁਣਾ?
ਰੌਲਾ ਪਈ, ਰੌਲਾ ਰੱਪਾ।
ਨਹੀਂ, ਨਾਲ ਹੀ ਏਦਾਂ ਹੀ ਕਰੋ ਤੁਸੀਂ ਵੀ, ਨਾਲ ਨਾਲ ਸਾਨੂੰ ਬੋਲਣਾ ਨਾ ਪਊਗਾ।
ਆਹੋ, ਤੇ ਮਤਲਬ ਧੁੰਦ ਬਹੁਤ ਪਈ ਆ, ਇਸ ਕਰਕੇ ਮੈਂ ਘੱਟ ਵਲੌਗ ਸ਼ੂਟ ਕਰਦਾ ਆ, ਕਿਉਂਕਿ ਦੇਖੋ ਦੀਦਾ ਕੱਖ ਨਹੀਂ ਮੂਹਰੇ, ਤੁਹਾਡੇ ਸਾਹਮਣੇ ਹੀ ਆ। ਆਹ ਹਾਈਵੇ ਜਾਂਦਾ ਤੇ ਆਪਾਂ ਹੁਣ ਮਿੱਤਰੋ ਗੱਡੀ ਚਾੜਾਂਗੇ ਇੱਥੇ ਹਾਈਵੇ ਤੇ। ਤੇ
ਚਾੜ ਲੈ ਇੱਥੇ ਕਿਹੜਾ ਘੰਟਾ ਇੱਕ ਧੁੰਦ ਜਿਹਾ ਦੀਦਾ ਵੀ ਨਹੀਂ ਹੈਗਾ।
ਦੀਦਾ ਹੀ ਨਹੀਂ ਬਹੁਤ, ਅੱਜ ਧੁੰਦ ਜ਼ਿਆਦਾ ਇੱਥੇ ਭਾਈ ਮੋੜ।
ਹੂੰ
ਹਾਂ, ਆ ਲੱਗੇ ਆ ਹਾਈਵੇ ਚੜਨ ਤੇ ਮਿੱਤਰੋ ਗੱਡੀ ਕ੍ਰੋਸਿੰਗ ਹੁੰਦੀ ਆ, ਉਹਨੂੰ ਵੀ ਚਲੋ ਹੁਣ ਕੀ ਕਹਿ ਸਕਦੇ ਨਾ, ਧੁੰਦ ਪਈ ਆ, ਨਹੀਂ ਦੀਦਾ ਯਾਰ, ਹਨਾ।
ਧਿਆਨ ਨਾਲ। ਬਿਲਕੁਲ ਬਿਲਕੁਲ ਜੀ, ਬਿਲਕੁਲ। ਲੈ ਵੀ ਮਿੱਤਰੋ, ਚੜ ਗਏ ਜੀ।
ਹੁਣ ਆਪਾਂ ਜਾਣਾ ਹੈ ਹੌਲੀ ਹੌਲੀ ਆ। ਲਓ ਵੀ ਹਾਈਵੇ ਤੇ ਚੜ ਗਏ ਆ ਤੇ ਰੁਕਦੇ ਆ ਮਿੱਤਰੋ, ਜਾ ਕੇ ਢਾਬੇ ਢੋਬੇ ਤੇ ਜਾ ਚਾਹ ਚੂਹ ਪੀਵਾਂਗੇ, ਕਿਉਂਕਿ ਯਾਰ ਸਵੇਰੇ ਮੁੰਡੇ ਆ ਗਏ ਲੈਣ, ਨਾ ਮੈਂ ਰੋਟੀ ਖਾਧੀ ਆ ਤੇ ਇਹ ਤਾਂ ਆਪਣੇ ਪਰੌਂਠੇ ਕੋਲ ਚੱਬਿਆਂ ਦੇ ਆ।
ਨਾ ਨਾ ਭਰਾ, ਦੁੱਧ ਪੀਤਾ।
ਚਲੋ ਆਪਾਂ ਹੀ ਆ ਗਏ ਤੇ ਮੈਂ ਤੇ ਕੜੇ ਢਾਬੇ ਤੇ ਹੀ ਆ ਗਏ ਮਿੱਤਰੋ।
ਲਓ ਵੀ ਮਿੱਤਰੋ, ਟੋਲ ਟੈਕਸ ਤੇ ਪਹੁੰਚ ਗਏ ਆ।
ਤੇ ਮਿੱਤਰੋ ਇਹ ਗੱਲ ਹੋ ਰਿਹਾ ਤੇ ਜਿਹੜੇ ਟਰੈਕਟਰਾਂ ਦੇ ਨਾ ਮੁਕਾਬਲੇ ਦੇਖਣ ਦੇ ਚਾਹ ਹੈਗੇ ਤਵੀਆਂ ਦੇ, ਤੇ ਮਿੱਤਰੋ ਆਪਣੇ ਬਿਲਗੇ ਆ ਰਹੇ ਆ ਦਸ ਫਰਵਰੀ ਨੂੰ, ਤੇ ਪਹੁੰਚੋ ਹੁਮ ਹੁਮਾ ਕੇ।
ਯਾਰ ਆਹ ਸਾਫ਼ ਨਾ, ਸਾਫ਼ ਨਹੀਂ। ਲੈ ਵੀ ਮਿੱਤਰਾ, ਡੁਗ ਡੁਗੀਆ ਹੋ ਗਿਆ।
ਤੇ ਦਸ ਫਰਵਰੀ ਨੂੰ ਆ, ਤੇ ਅੱਜ ਹੈਗੀ ਤਰੀਕ ਪੰਜ ਆ, ਅੱਜ ਪੰਜ ਤਰੀਕ ਆ, ਦਸ ਤਰੀਕ ਨੂੰ ਮਿੱਤਰੋ ਤਵੀਆਂ ਮੁਕਾਬਲੇ ਇਨਾਮ ਬਹੁਤ ਤਗੜੇ ਰੱਖੇ ਆ, ਤੇ ਪਹੁੰਚੋ ਟਰੈਕਟਰ ਆਪਣੇ ਲੈ ਕੇ ਤੇ ਦੇਖ
ਹੂੰ
ਪਿੰਡ ਬਿਲਗਾ, ਦਸ ਤਰੀਕ
ਦਸ ਤਰੀਕ।
ਪਹੁੰਚੋ ਸਾਰੇ ਵੀ।
ਤੇ ਪਹੁੰਚੋ ਸਾਰੇ ਪਿੰਡ ਬਿਲਗੇ ਤਵੀਆਂ ਮੁਕਾਬਲੇ ਦੇਖਣ ਲਈ। ਤੇ ਟਰੈਕਟਰ ਵੀ ਆਪਣੇ ਲਿਆਓ ਜਿਹੜੇ ਭਰਾ ਆਪਣੇ ਦੇਖਦੇ ਬਲੌਗ ਹੈਗੇ ਜੀ।
ਇੱਧਰ ਕਰ ਗਿਆ। ਕਿਸੇ ਨੂੰ ਕੁਝ ਪਤਾ ਲੱਗਾ ਕੀ ਹੋਇਆ ਟੋਲ ਤੇ?
ਤੇ ਉੱਥੇ ਬਹੁਤ ਤਗੜਾ ਮੇਲਾ ਰੱਖਿਆ ਤੇ ਇਨਾਮ ਵੀ ਬਹੁਤ ਤਗੜੇ ਤਗੜੇ ਆ ਰਹੇ ਆ ਜੀ।
ਕਮੈਂਟ ਕਰਕੇ ਦੱਸਿਓ।
ਤੇ ਮਿੱਤਰੋ ਆਪਾਂ ਟੋਲ ਟੈਕਸ ਤੋਂ ਲੰਘ ਗਏ ਆ ਤੇ ਹੁਣ ਆਪਾਂ
ਮਿਲਦੇ ਆਂ ਜੀ ਅਗਲੀ ਕਲਿੱਪ 'ਚ। ਓਕੇ। ਲਓ ਵੀ ਮਿੱਤਰੋ, ਲੁਧਿਆਣੇ ਪਹੁੰਚ ਗਏ ਆ। ਕਿਹੜਾ ਵੀ ਅਮਰ ਡੀਜ਼ਲ ਸਰਵਿਸ, ਇਹ ਤਾਂ ਬੰਦ ਆ ਹਲੇ। ਭਾਈ ਫੋਨ ਕਰਦਾ ਆ, ਫੇਰ ਆਊਗੇ, ਫੇਰ ਖਲਾਉਣੇ ਆ ਦੁਕਾਨ, ਫੇਰ ਦੱਸਦੇ ਆ ਤੁਹਾਨੂੰ ਹਨਾ ਕੀ ਸਿਸਟਮ ਆ।
ਭਾਈ ਨੂੰ ਦੇਤਾ ਤੇ ਆਪਣਾ ਭਰਾ ਪਿੱਛੇ ਸੀਗਾ ਰਹਿੰਦਾ, ਤੇ ਆਪਾਂ ਡੀਜ਼ਲ ਪੰਪ ਦੇਤਾ ਤੇ ਆ ਕੇ ਦਿੱਤਾ ਕਿ ਪੰਪ ਭਾਈ ਦਾ ਸੀਗਾ ਜੀ।
ਆ ਹੈਗਾ ਜੀ ਅਮਰ ਸਰਵਿਸ ਡੀਜ਼ਲ ਸਰਵਿਸ।
ਤੇ ਅੰਦਰ ਵਾਲੇ ਦੇ ਤੇ ਆਪਾਂ ਨੂੰ ਦੁੱਧ ਜਾਣਾ ਤਾਂ ਬੰਦੇ ਹੀ ਆ।
ਦੇਤਾ ਭਰਾ, ਕਹਿੰਦਾ ਪਟਾਕੇ ਪਾ ਦੇਣੇ, ਟੈਨਸ਼ਨ ਨਹੀਂ ਲੈਣੀ ਹੈਗੀ ਕੋਈ।
ਆਪਾਂ ਸਮਝਾਤਾ ਭਾਈ ਨੂੰ ਸਾਰਾ ਕੁਝ, ਪੰਪ ਆਪਣਾ ਮਿਲ ਗਿਆ ਤੇ ਕਢਾਈਆਂ ਤਾਰ ਓਕੇ ਜੀ।
ਦੋ ਬਲੌਗਰ ਆ।
ਚੱਲੀਏ ਫੇ।
ਆ ਜਾਓ।
ਲਓ ਵੀ ਮਿੱਤਰੋ, ਪਟਿਆਲੇ ਦੇ ਆ ਗਏ ਆਪਾਂ ਕੋਲ, ਬਿਲਕੁਲ ਨਜ਼ਦੀਕ ਆਪਾਂ ਆ ਗਏ ਆ, ਦਸ ਕਿਲੋਮੀਟਰ ਇੱਥੋਂ। ਆਪਾਂ ਗੱਡੀ 'ਚ ਪਵਾ ਲਈਏ ਤੇਲ। ਕਤਾਂ ਥੱਕੇ ਤੇ ਨਹੀਂ?
ਨਾ ਨਾ, ਦੋ ਹਜ਼ਾਰ ਦਾ ਵੱਧ ਭਾਈ।
ਦੋ ਹਜ਼ਾਰ ਦਾ ਪਵਾ ਲਓ ਯਾਰ। ਹਾਂਜੀ, ਸੁੱਖਾ ਸੌਈ ਜਾਂਦਾ ਪਿੱਛੇ ਬੈਠਾ।
ਆਟ ਬਹੁਤ ਲੰਬੀ ਆ।
ਇਹ ਸ਼ੁਸ਼ੇ ਵੀ ਧੁੰਦਲੇ ਜਿਹੇ ਹੋਏ ਆ। ਜ਼ੀਰੋ ਜ਼ੀਰੋ ਚੈੱਕ ਕਰੋ ਬਾਬਾ।
ਧਿਆਨ ਰੱਖੀ ਸੁੱਕੇ ਮੀਟਰ।
ਲਓ ਵੀ ਮਿੱਤਰੋ, ਪਹੁੰਚ ਗਏ ਆ ਪਟਿਆਲੇ। ਹੁਣ ਕਹਿੰਦੇ ਮੁੰਡੇ ਕੁਝ ਖਾਣਾ ਪੀਣਾ ਆ, ਤੇ ਹੁਣ ਕਹਿੰਦੇ ਛੋਲੇ ਭਟੂਰੇ ਨਾਨ ਦੀ ਕੋਈ ਦੁਕਾਨ ਜੀ, ਭਾਈ ਕਹਿੰਦਾ ਵਧੀਆ ਬਣਾਉਂਦੇ ਆ।
ਉਹ ਇੱਥੇ ਨੀ ਵਧੀਆ ਵਧੀਆ ਬਣਾਉਂਦਾ, ਗਾਂ ਆ ਉਹ ਤਾਂ ਉੱਥੇ ਚੱਲੀਏ, ਉੱਥੇ ਚੱਲੀਏ।
ਹਾਂ ਤੇ ਉੱਥੇ ਚੱਲੋ। ਓਏ ਇਹਦੇ ਕਾਹਤੋਂ ਰੁਕ ਗਏ ਵੇ?
ਆਹੋ, ਇਹ ਕਹਿੰਦਾ ਇੱਥੇ ਨਾਨ ਖਾਣੇ ਆ ਛੋਲੇ ਭਟੂਰੇ।
ਨਹੀਂ, ਮੈਂ ਕਹਿੰਦਾ ਆਹ ਆ।
ਇਹ ਥੋੜਾ ਹੁਣ ਉਹ ਤਾਂ ਗਾਂ ਆ।
ਹਾਂ, ਕਿੱਥੇ ਆ? ਗਲਤ ਜਗ੍ਹਾ ਹੀ ਰੁਕ ਗਏ ਯਾਰ, ਲੈ ਦੱਸ।
ਚੱਲ ਫੇਰ ਜਦੋਂ ਉੱਥੇ ਚੱਲਦੇ ਆਪਾਂ।
ਗੱਡੀ ਐਵੇਂ ਆ ਭਲਾ, ਗੱਡੀ ਵੀ ਇਹਨਾਂ ਨੇ ਲਾਈ ਐ ਐਨ ਸੈੱਟ ਕਰਕੇ, ਕਿਸੇ ਦੇ ਲਾਈ ਗੇਟਾਂ ਮੂਹਰੇ ਹੀ ਆ ਉਦਾਂ।
ਮੈਂ ਨਾਲ ਹੀ ਆ ਫਿਰ ਇੱਥੇ ਖਾ ਲਓ ਯਾਰ।
ਨਹੀਂ ਨਹੀਂ, ਤੁਸੀਂ ਦੱਸੋ ਜੋ ਮਰਜ਼ੀ।
ਚੱਲ ਨਹੀਂ ਫਿਰ ਇੱਥੇ ਹੀ ਖਾ ਲਾਂਗੇ, ਆ ਜਾਓ।
ਉਹ ਕਿੱਥੇ, ਕਿੰਨੀ ਕੁ ਦੂਰ ਆ ਉਹ?
ਉਹ ਤਾਂ ਇੱਥੇ ਆ, ਮੈਂ ਚਲੋ ਬਹੁਤ ਵਧੀਆ ਪਨੀਰ ਨਾਲ ਲੱਲਾ ਪੱਬਾ ਨੇ ਤੋਂ।
ਉਹ ਚੱਲ ਯਾਰ, ਉਹੀ ਕਹਿੰਦੇ ਆ।
ਆਹੋ ਵੀ ਖਾਣੀ ਤਾਂ ਹਾਂ ਦੀ ਖਾਵਾਂ ਵੀ ਹੁਣ ਇੱਥੇ ਹਨਾ।
ਵਧੀਆ ਹੈ ਨਾ, ਵਧੀਆ ਖਾਓ ਬਈ।
ਹਾਂ ਹਾਂ ਬਈ।
ਐਵੇਂ ਯਾਰ ਗੱਡੀ ਮੋੜੀ ਗਏ ਆਪਾਂ। ਚੱਲ ਕੋਈ ਨਹੀਂ, ਉਹ ਗਲਤ ਡੈਸਟੀਨੇਸ਼ਨ ਤੇ ਰੁਕ ਗਏ ਸੀਗੇ। ਕੋਈ ਨਹੀਂ, ਅਗਲੀ ਤੇ ਮਿਲਦੇ ਆ ਜੀ।
ਹਾਂ ਕਰਦੇ ਆ ਪਾਰਕਿੰਗ ਦਾ ਕੰਮ ਹੁਣ ਤੇ ਤੇ ਰੋਟੀ ਪਾਣੀ ਖਾਣੇ ਆ।
ਲੋ ਵੀ ਪਹੁੰਚ ਗਏ ਆ, ਹੁਣ ਪਹੁੰਚੇ ਆ, ਥੋੜਾ ਜਿਹਾ ਦੂਰ ਸੀਗਾ। ਕਹਿੰਦੇ ਗੱਲਬਾਤ ਪੂਰੀ ਐਂਡ ਆ ਇਹਨਾਂ ਦੀ, ਬਾਕੀ ਦੇਖਦੇ ਆ ਚੱਲ ਕੇ। ਪਹਿਲਾਂ ਗਲਤ ਹੀ ਵੜ ਗਏ ਸੀ ਇਹ, ਹੋਰ ਹੀ ਕਿਤੇ ਜਾ ਵੜੇ। ਲਓ ਵੀ ਚਲੋ ਚੱਲੀਏ।
ਰੋਟੀ ਪਾਣੀ ਖਾਈਏ ਤੇ ਰੋਟੀ ਪਾਣੀ ਖਾ ਕੇ ਤੇ ਆਪਾਂ ਫਿਰ ਚੱਲੀਏ ਬਾਹਰ ਮਾਰਕੀਟ ਵਿੱਚ।
ਰਵਿੰਦਰ ਢਾਬਾ ਪਟਿਆਲਾ ਵੀ ਦੇਖ ਲਿਆ ਬਾਬੇ।
ਗਾਈ ਆ ਇੱਥੋਂ
ਲਓ ਵੀ ਨਾਨ ਬਣਦੇ ਦਿਖਾ ਦਈਏ ਤੁਹਾਨੂੰ। ਉਦੋਂ ਲੋਕਾਂ ਨੇ ਤਾਂ ਦੇਖੇ ਨਹੀਂ ਹੋਣੇ ਕਦੇ ਹਨਾ।
ਹੈਂ, ਨਹੀਂ ਨਹੀਂ ਦੇ ਯਾਰ, ਦੇਖਣ ਦੇ ਨੀ ਗੱਲ ਹੈਗੀ, ਚੀਜ਼ ਦੇਖੋ ਕੁਆਲਿਟੀ, ਕਿਉਂਕਿ ਆਪਾਂ ਇੱਥੇ ਹੀ ਆਉਂਦੇ ਖਾਣ ਖੂਣ ਜੋ ਵੀ ਰਹਿੰਦਾ ਨਾ ਪਟਿਆਲੇ ਆਪਣੇ ਇੱਕੋ ਹੀ ਬੰਦੇ ਆ ਤੇ ਨਾਂ ਦੇ ਲਾ ਗੱਡਾ ਆ ਹੈ ਕਿ ਨਹੀਂ?
ਹੋਰ ਭਾਜੀ ਇੱਥੇ ਹੀ ਆਉਣੇ ਅਸੀਂ ਤਾਂ, ਚੱਲ ਪਹਿਲੀ ਵਾਰੀ ਆਏ ਆ।
ਇਹ ਹੈਗਾ ਪਨੀਰ ਵਾਲੇ ਨਾਨ।
ਅੱਛਾ,
ਕੁਲਚਾ ਕੁਲਚਾ
ਕੁਲਚਾ ਕਹਿੰਦੇ ਇਹਨੂੰ, ਕੁਲਚਾ। ਉੱਥੇ ਕੁਲਚਾ ਲਿਖਿਆ, ਆਪਾਂ ਆਪਾਂ ਕਹਿੰਦੇ ਨਾਨ।
ਹੂੰ ਹਾਂ,
ਇਹ ਏਰੀਆ ਦਾ ਫਰਕ ਹੋ ਗਿਆ।
ਏਰੀਆ ਦਾ ਫਰਕ ਆ, ਆਪਣਾ ਦੁਆਬਾ ਏਰੀਆ ਫੇਰ ਨਾ ਆਪਾਂ ਤਾਂ ਵੀ ਨਾਨ ਹੀ ਕਹਾਂਗੇ।
ਹੂੰ ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਪਟਿਆਲੇ ਦੇ ਕਬਾੜ ਮੰਡੀ 'ਚ। ਹੁਣ ਕਰਦੇ ਆ ਆਪਾਂ ਇਹਦੇ ਸੌਦਾ ਸੂਦਾ ਬਣਾਉਣੇ ਆ। ਭਾਈ ਮੋਹਰੇ ਹੁੰਦਾ, ਇਹਦੀਆਂ ਪੈੜਾਂ ਦੇ ਮਗਰ ਅਸੀਂ ਚੱਲਦੇ ਆ।
ਨਹੀਂ ਨਹੀਂ ਭਰਾਵਾ, ਤੁਸੀਂ ਮੂਹਰੇ ਚੱਲੋ, ਮੈਂ ਤੁਹਾਡੇ ਮਗਰ ਆ।
ਲੈ ਦੱਸ, ਆਹ ਆਹ ਦੇ ਆਹ ਜੌਂਡੀਅਰ ਆਹ ਦੇ ਹਰੇ ਹਰੇ
ਚਲੋ ਦੇਖਦੇ ਆ। ਆਹ ਚੱਲਦੇ ਕਹਿੰਦੇ ਨਿਕਲਿਆ ਕਿ ਨਹੀਂ ਹਰੇ ਹਰੇ ਬਾਹਰ, ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਭੱਜੋ ਵੀਰੋ ਨੀ ਬਾਪੂ ਕੱਲਾ ਹੀ ਮੱਝਾਂ ਚਾਰਦਾ।
ਕੱਲਾ ਮੱਝਾਂ ਚਾਰਦਾ।
ਇਹ ਇਦਾਂ ਦੇ ਕਹਾਵਤਾਂ ਹੀ ਪਾਵਾਂਗੇ ਵਿੱਚ ਆਪਾਂ। ਆ ਜਾ, ਉਹ ਪਰਗਾ ਪਾੜ ਲਾ ਕੱਲਾ ਹੀ
ਆਹ ਕੀ ਗੱਲ ਹੈ? ਆਹ ਸਮਾਨ ਦੀ ਕਾਪੀ ਲਾਈ ਜਾਵੇ, ਕਹਿੰਦੇ ਧੱਕ ਪਾ ਦੇਣੀ ਆ।
ਧੱਕ ਪਾ ਦੇਣੀ ਮੇਰੇ ਵੀਰੋ।
ਪੰਪ ਦਾ ਉਹ ਸ਼ੁਰੂ ਹੋ ਗਿਆ ਹੋਣਾ ਕੰਮ ਉੱਧਰ। ਉਹ ਬਵੰਜਾ ਦਾ ਨਵਾਂ ਹੀ।
ਮਿੱਤਰੋ ਟਰੈਕਟਰ ਬਹੁਤ ਆਏ ਆ ਮਾਰਕੀਟ ਦੇ ਵਿੱਚ, ਨਵੇਂ ਨਵੇਂ ਟਰੈਕਟਰ।
ਪਹੁੰਚੋ ਜਿਹੜੇ ਭਰਾ ਨੂੰ ਜੌਂਡੀਅਰ ਚਾਹੀਦਾ, ਹਾਲੈਂਡ ਚਾਹੀਦਾ, ਫੋਰਡ ਚਾਹੀਦਾ, ਸਭ ਖੜੇ ਆ, ਪ੍ਰੀਤ ਵਗੈਰਾ।
ਹਾਂ ਬਿਲਕੁਲ।
ਬਹੁਤ ਸੋਹਣੇ ਟਰੈਕਟਰ ਆ ਇੱਧਰ, ਪਾਲੀ ਖੜੇ ਟਰੈਕਟਰ ਬਹੁਤ ਘੈਂਟ ਘੈਂਟ ਹੈਗਾ।
ਆ ਗੱਡੀਆਂ ਦਾ ਨਾ। ਹਾਂ,
ਚਲੋ ਆਪਾਂ ਘੁੰਮਦੇ ਆ, ਘੁੰਮ ਫਿਰ ਕੇ ਤੇ ਦੇਖਦੇ ਆ ਆਪਾਂ ਨੂੰ ਐਸਟੀਮੇਟ ਹਿੱਸਾ ਲੈ ਜਾਣਾ ਮਿੱਤਰੋ ਆਪਾਂ ਟਰੈਕਟਰ ਦਾ।
ਦੇਖ ਲਓ ਕਿੰਨੇ ਟਰੈਕਟਰ ਖੜੇ ਆ, ਨਵੇਂ ਪਏ ਆ। ਛੱਤੀ ਸੌ ਦੋ
ਲੈ ਕੇ ਗਿਆ ਕੱਲ ਸਮਾਨ ਸਮੂਨ ਲੈ ਗਿਆ ਸੀਗਾ।
ਆ ਪਰਲੀ ਸਾਈਡ ਕਿਹੜਾ, ਪਿਛਲੀ ਸਾਈਡ। ਆਹੋ, ਮੀਂਹ ਮੂੰਹ ਹੈ ਨਹੀਂ ਇੱਥੇ।
ਇੱਥੇ ਮੀਂਹ ਮੂੰਹ ਨਹੀਂ ਪਿਆ ਹੈਗਾ ਸਾਰਾ, ਇੱਥੇ ਕੱਲ ਆਪਣੇ ਦਾ ਮੀਂਹ ਚੰਗਾ ਹੀ ਪੈ ਗਿਆ।
ਹੂੰ, ਆਪਣੇ ਪੈ ਗਿਆ ਚੰਗਾ ਹੀ।
ਮੀਂਹ ਪਿਆ।
ਅੱਛਾ, ਵੀ ਕਬਰਸਤਾਨ ਕਾਰਾਂ ਦਾ ਇੱਧਰ।
ਚਲੋ ਆਜੋ ਚੱਲਦੇ ਦੇਖਾਂ ਗੱਡੀਆਂ।
ਉਹ ਉਧਰ ਟਰੈਕਟਰ ਦੇਖ ਭਾਈ ਕਿੰਨੇ ਖੜੇ ਆ। ਉਹ ਇਹ ਬਹੁਤ ਖੜੇ ਇੱਧਰ, ਇੱਧਰ ਤਾਂ ਕੁਝ ਵੀ ਨਹੀਂ ਹੈਗੇ।
ਦੇਖੋ ਗੱਡੀਆਂ
ਆਹੋ, ਆਹ ਕਿਹੜੀ ਕੰਪਨੀ ਦੀ ਗੱਡੀ ਆ ਓਏ?
ਉਹ ਆਈ ਉਹਨੇ ਨਵੀਂ ਗਰੇਲਾ ਆਈ ਟਵੰਟੀ ਉੱਤੇ
ਉਹ ਵਾਈਟ ਵੰਟੀ ਉੱਤੇ ਚੜੀ ਆ, ਉਹਦੇ ਐਕਸੀਡੈਂਟ ਉਕਸੀਡੈਂਟ।
ਮੋਲੇ ਗ੍ਰਿਲ ਵੀ ਯਾਰ ਰੀਜਨਲ ਹੈ, ਜੈਨੂਇਨ ਹੀ ਆ।
ਲਓ ਜੀ, ਫਾਰਮ ਟਰੈਕ
ਬਵੰਜਾ ਦਾ।
ਹਾਂ
ਆ ਹੈਗਾ ਜੀ ਬਵੰਜਾ ਦਸ,
ਹਾਂ,
ਨਵੇਂ ਪਏ ਟਰੈਕਟਰ ਆ। ਛੱਤੀ ਸੌ ਦੋ ਆਹ ਦੇ ਪਿੱਛੇ ਦਿਖਾਉਣਾ ਹੀ। ਹਾਂ, ਦੇਖ ਲਓ ਜੀ। ਆ ਚੁਰੰਜਾ ਜ਼ੀਰੋ ਪੰਜ ਸੋਨਾਲੀਕਾ, ਆਹ ਦੇ ਖੜਾ ਝੋਟਾ। ਉਹ ਆਪਾਂ ਕਿਹੜੀ ਸਾਈਡ ਜਾਣਾ? ਉਧਰ ਜਾਣਾ। ਹੋਰ ਜੀ, ਪਹੁੰਚ ਗਏ ਪਟਿਆਲੇ?
ਹੋਰ ਵਧੀਆ ਲੱਗਦਾ ਤਾਂ ਪਿਆ।
ਕਿੱਦਾਂ, ਵਧੀਆ ਲੱਗਾ ਪਟਿਆਲਾ?
ਆਪਣੇ ਨਾ ਪੁਰਜੇ ਖੋਲ ਦੇਣਾ, ਆਪਣੇ ਨਾ ਪੁਰਜੇ ਖੋਲ ਦੇਣਾ।
ਉਹ ਆਪਣੀ ਗੱਡੀ ਦਾ ਵੀ ਭਰਾਵਾ ਧਿਆਨ ਰੱਖਿਓ ਪਿੱਛੇ। ਵਾਹ, ਚੈੱਕ ਕਰ ਦੂ ਫੇ। ਉਹ ਭਾਜੀ ਹੈ ਭਾਜੀ ਆਇਆ ਕਰ ਚੈੱਕ ਯਾਰ, ਇਹਦਾ ਸੌਦਾ ਮਾਰ ਗਏ ਆ।
ਉਹ ਆਹ ਚਲੀਏ ਪੱਠੇ ਪੁੱਠੇ ਢਾਉਣ ਨੂੰ ਹੈ। ਮੈਨੂੰ ਤਾਂ ਮੂੰਹ ਸਿਰ ਇੰਦੀ ਦਾ ਕਿੱਧਰ ਇਹਦਾ ਇੰਜਣ ਕੀਦਾ
ਉਹ ਗੇ ਗੇਅਰ ਚੈੱਕ ਕਰੋ, ਗੇਅਰ,
ਇੰਜਣ ਦਾ ਮੂਹਰੇ ਇੰਜਣ
ਇੰਜਣ ਕਿੱਥੇ ਲੱਗਾ ਇਹਦਾ?
ਇੰਜਣ ਮੋਰੇ।
ਇੰਜਣ ਉਹ ਲੱਗਾ ਮਿੱਤਰੋ, ਇੰਜਣ ਵੀ ਬਾਹਰ ਹੀ ਤੁਰਿਆ ਫਿਰਦਾ।
ਉਹ ਬਾਬਾ ਇਹ ਚੱਕੋ ਝੋਟਾ ਜਿਹਾ।
ਟਾਇਰ ਆ ਆ ਇੰਜਣ ਦੇਖੋ ਕਿੱਥੇ ਤੁਰਿਆ ਫਿਰਦਾ।
ਤਿੰਨ ਸਿਲੰਡਰ ਆ ਨਾ।
ਕਿਹੜਾ ਕਿਹੜਾ ਤਿੰਨ ਸਿਲੰਡਰ? ਕਿੱਥੋਂ ਪਤਾ ਲੱਗਦਾ ਹੁੰਦਾ ਮੈਨੂੰ ਦੱਸੋ ਤੁਸੀਂ।
ਹਾਂ, ਇੰਜਣ ਕਿੱਥੋਂ ਪਤਾ ਲੱਗਦਾ ਸਿਲੰਡਰ ਆ? ਆਹੋ ਬਾਬਾ,
ਉਦਾਂ ਹੀ ਉਦਾਂ ਹੀ ਝੂਠ ਜਿਹਾ ਬੋਲੀ ਜਾਂਦਾ। ਬਾਬੇ ਟਾਇਰ ਵੀ ਵਧੀਆ ਆ ਬਾਬਾ।
ਠੀਕ ਕੌਣ ਆਇਆ ਦਿਖਾਵਾਂ ਤੈਨੂੰ ਨੇ ਝੂਠ ਬੋਲੀ ਜਾਂਦਾ। ਵੀਡੀਓ ਦੇਖ ਲੈਣਾ ਦੇਖਣ ਵਾਲਿਆਂ ਨੇ, ਮੈਨੂੰ ਝੂਠ ਕਹੀ ਜਾਂਦਾ।
ਹਾਂ ਦੱਸ, ਚੱਲ ਦੱਸ ਕਿੱਥੇ ਹੁੰਦੇ ਸਿਲੰਡਰ, ਦੱਸ ਤਾਂ ਦੇ।
ਉਧਰੋਂ ਹੀ ਦੱਸ ਪਿਆ ਆ। ਹਾਂ, ਇਹ ਰਹਿਣ ਦੇ ਹੁਣ।
ਇਹ ਤਿੰਨ ਸਿਲੰਡਰ ਆ ਮਿੱਤਰੋ।
ਵੀਡੀਓ ਵਾਲੇ ਨੂੰ ਵੀ ਪਤਾ ਲੱਗੇ। ਅੱਛਾ ਦੇ ਆ ਹੁੰਦੇ ਜੀ ਤੇ ਇੱਕ ਦੋ ਤਿੰਨ, ਇਹ ਹੁੰਦੇ ਆ ਜੀ ਤਿੰਨ ਸਿਲੰਡਰ।
ਪਤਾ ਇਹਨੂੰ ਕਾਹੇ ਦਾ ਨਹੀਂ, ਐਵੇਂ ਹੀ ਛੱਡੀ ਜਾਂਦਾ ਬਲੌਗ ਲਾ ਹਨਾ।
ਮੈਨੂੰ ਸਭ ਪਤਾ ਭਾਜੀ, ਲੈ ਦੱਸ, ਆ ਤਿੰਨ ਸਿਲੰਡਰ ਆ।
ਆਹੋ, ਬਲੌਗ ਬਣਾਈ ਜਾਂਦਾ, ਪਤਾ ਇਹਨੂੰ ਕਾਹੇ ਦਾ ਨਹੀਂਗਾ।
ਆ ਦੇ ਕਮੈਂਟਾਂ ਹੀ ਦੱਸ ਦੋ ਮੇਰਾ ਭਰਾ, ਮੈਨੂੰ ਪਤਾ ਯਾਰ ਸਾਰਾ ਕੁਛ, ਲੈ ਦੱਸ।
ਦਿਖਾ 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 ਕਿਹੜਾ ਮਾਡਲ ਆ ਹੈ।
ਮੈਂ ਸਿਲੰਡਰ ਹੀ ਸਿਲੰਡਰ ਹੀ ਅਸੀਂ ਕੰਮ ਕਰਦੇ ਸੀ ਸਿਲੰਡਰਾਂ ਦਾ।
ਕਹਿੰਦਾ ਘਰ ਰੁਕ ਜਾਣਾ, ਕਹਿੰਦਾ ਰੇੜਾ ਬਣਾਉਣਾ ਕਹਿੰਦਾ। ਮਿੱਤਰੋ ਦੇਖੋ ਜਹਾਜ਼ ਖੜੇ ਟਰੱਕ ਦੇਖੋ ਤਾਂ ਉਹ ਤਾਂ ਕਬਾੜ ਮਾਰਕੀਟ
ਉਹ ਆਹ ਦੇ ਭਾਈ ਤਰਵੰਜਾ ਦਸ। ਆ ਜੀ, ਜਿਹਨੂੰ ਕਾਲੇ ਢਿੱਡ ਕਾਲੇ ਢਿੱਡ ਬਹੁਤ ਕਰਦੇ ਨੇ ਲੋਕ, ਕਾਲੇ ਢਿੱਡ ਵਾਲਾ ਟਰੈਕਟਰ ਆ ਖੜਾ ਹੈ ਮੇਰਾ ਭਰਾ, ਆ ਜਾਓ।
ਮਗਰਾਟ ਨਾ ਮੇਲਾ ਜੀ।
ਚੱਲ ਕੋਈ ਨਹੀਂ, ਫੇਕ ਹੀ ਆ।
ਤੇ ਆ ਦੇਖੋ ਤਰਵੰਜਾ ਦਸ, ਠੀਕ ਹੈ ਜੀ।
ਆਹ ਚੈੱਕ ਕਰੋ ਟਰੈਕਟਰ, ਟਰੈਕਟਰ ਬਹੁਤ ਆ ਬਈ।
ਐਲਟੀ ਆ ਇਹ?
ਸਹੀ ਹੈ।
ਐਲਟੀ ਮਾਡਲ ਹੈ ਵੀ, ਇੱਥੇ ਲਿਖਿਆ ਹੋਣਾ ਜੇ ਹੋਇਆ ਤਾਂ, ਨਹੀਂ ਹੈਗਾ।
ਨਹੀਂ ਨਹੀਂ ਅਲਟੀਮੇਟ ਨਹੀਂ ਹੈਗਾ।
ਨਹੀਂ ਹੈਗਾ।
ਇੱਥੇ ਹੁੰਦਾ ਐਲ ਐਨ ਟੀ, ਉਹਦਾ jd ਫਿਰ ਥੱਲੇ ਨੰਬਰ ਹੁੰਦਾ।
ਚਲੋ ਚਲੋ, ਕੰਮ ਬਹੁਤ ਆ, ਆਪਾਂ ਤੁਰੋ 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 ਤੁਰੋ।
ਚਲੋ ਚਲੋ ਚਲੋ,
ਚਲੋ ਮਿੱਤਰੋ, ਗਾਂਹ ਚੱਲਦੇ ਆਪਾਂ, ਗਾਂਹ ਵੀ ਤੁਹਾਨੂੰ ਦਿਖਾਉਂਦੇ ਆ। ਮਿੱਤਰੋ ਬਾਕੀ ਟਰੈਕਟਰ ਬਹੁਤ ਬਹੁਤ ਟਰੈਕਟਰ ਆਏ ਆ ਮਾਰਕੀਟ ਦੇ ਵਿੱਚ।
ਉਹਦਾ ਟਰੈਕਟਰ ਹੀ ਟਰੈਕਟਰ ਆ।
ਆ ਦੇਖੋ, ਅੱਗੇ ਬਹੁਤ ਘੱਟ ਸੀ ਨਾ, ਹੁਣ ਮਾਰਕੀਟ ਵਿੱਚ ਬਹੁਤ ਟਰੈਕਟਰ ਆਇਆ।
ਹਾਂ, ਸਾਇਲੈਂਟ ਜਨਰੇਟਰ ਵਾਲਾ ਜਗਾੜਮੈਂਟ।
ਤੁਸੀਂ ਭਰਾ ਵਾਲੇ ਟਰੈਕਟਰ ਤੇ ਜਾ ਰਹੇ ਆ ਨਾ, ਤੇ ਇੱਥੇ ਆਏ ਮਾਰਕੀਟ ਆ ਜਾਓ, ਬਹੁਤ ਟਰੈਕਟਰ ਸਾਫ ਸਾਫ
ਉਹਦਾ ਬਲੌਗ ਆਪਣਾ ਲੰਬਾ ਬਹੁਤ ਹੋ ਜਾਣਾ।
ਬਹੁਤ ਠੀਕ ਹੈ। ਆਹ ਬੜਾ ਸੋਹਣਾ ਦਿੱਤਾ ਨਵਾਂ ਟਾਈਗਰ
ਉਹ ਉੱਤੇ ਬੜੀਆਂ ਚੜਾਈਆਂ ਗੱਡੀਆਂ ਨਾ ਇੱਕ ਦੂਸਰੇ।
ਦੇਖੋ ਤਾਂ, ਆਹ ਤਾਂ ਨਵਾਂ ਹੀ ਟਰੈਕਟਰ ਲਿਆਂਦਾ ਲੱਗਦਾ ਕਿਸੇ ਨੇ ਹੈਂ।
ਹਾਂ
ਇਹ ਫਾਰਮ ਟਰੈਕ ਵੀ ਇਦਾਂ ਦਾ ਹੀ ਕਰਤਾ ਨਾ
ਹਾਂਜੀ, ਦੇਖੋ ਤਾਂ
ਹਾਂ ਹਾਂ,
ਆ ਟਾਈਗਰ ਯਾਰ।
ਮਿੱਤਰੋ, ਟਰੈਕਟਰ ਦੇਖੋ ਕਿੰਨੇ ਖੜੇ ਆ। ਇਹ ਵੇਚਣੇ ਆਏ ਆ ਮਿੱਤਰੋ ਟਰੈਕਟਰ ਜਿੰਨੇ ਵੀ ਹੈਗੇ ਉਹ ਮਾਰਕੀਟ ਦੇ ਵਿੱਚ ਵਿਕਣੇ ਆਏ ਆ, ਜਿੰਨੇ ਆ ਵਿਕਣੇ ਨੇ।
ਉਹ ਕੈਬਨ ਵਾਲਾ ਸੋਲਿਸ ਇੱਥੇ ਰੱਖ। ਉਹ ਸੋਨਾ ਲਿਖਾ ਟਾਈਗਰ
ਇਹ ਬਲੌਗ ਬਹੁਤ ਲੰਮਾ ਬਣਦਾ, ਤੁਸੀਂ ਵੀ ਪਾ ਦਿਓ। ਉਹ ਆਹ ਕੀ ਚੀਜ਼ ਖੜੀ ਆ
ਕੀ ਉਹ ਇਹ ਵੀ ਭਾਜੀ, ਇਹਦਾ ਵੀ ਸੌਦਾ ਅੱਜ ਮਾਰਨਾ ਹੀ ਪੈਣਾ ਮੈਨੂੰ ਲੱਗਦਾ। ਇਹ ਤਾਂ ਰੇੜਾ ਜਿਹਾ ਲੱਗਦਾ।
ਖੜੀ ਆ ਤੇ ਮਿੱਤਰੋ ਆ ਵੀ ਦੇਖੋ,
ਉਹ ਅੱਛਾ, ਉਹ ਮੈਨੂੰ ਲੱਗਦਾ ਇਹ ਪਾਣੀ ਪੂਣੀ ਚੱਕਣ ਵਾਲਾ ਜਗਾੜਮੈਂਟ ਆ।
ਆ ਵੀ ਯਾਰ ਕਮੈਂਟਾਂ ਵਿੱਚ ਦੱਸਿਓ ਆ ਕਿਹੜੀ ਚੀਜ਼ ਆ।
ਆ ਕ੍ਰਾਸ ਵੀ ਆ ਉਹਦੇ।
ਉਹਦਾ ਸਾਈਜ਼ ਜਿਹਾ ਦੇਖੋ ਕਿੱਡਾ ਇਹਦਾ ਹੈਡ ਜਿਹਾ ਨਾ।
ਇਹ ਕੀ ਚੀਜ਼ ਆ ਬਈ?
ਇਹ ਕੀ ਚੀਜ਼ ਹੋਈ? ਹਵਾ ਜੀ ਹੈ ਨਾ ਮਗਰ ਨਾਲ ਕੋਈ।
ਖੜ ਜਾ, ਮੈਂ ਚੈੱਕ
ਰੇਡੀਏਟਰ ਵੀ
ਇਹ ਮੈਨੂੰ ਲੱਗਦਾ ਉਹ ਲੱਗਦਾ ਜਿਹੜਾ ਰੋੜਾ ਰੋੜਾਂ ਤੇ ਨਹੀਂ ਸਾਫ਼ ਕਰਦੇ ਹੈਗੇ, ਹੈਨਾ?
ਕਰਦਾ
ਰੇਡੀਏਟਰ ਵੀ ਲੱਗਾ ਹੈ।
ਹਾਂ, ਰੇਡੀਏਟਰ ਲੱਗਾ ਠੰਡੀ ਬਹੁਤ।
ਇਹ ਕੀ ਹੋਊ ਬਈ।
ਹੂੰ
ਆਟੋ ਵੀ ਸੇਲ ਤੇ ਲੱਗੀ ਆ, ਮੇਰਾ ਭਰਾ ਕੰਟੈਕਟ ਕਰੋ, ਨੰਬਰ ਨਹੀਂ ਦਿੱਤਾ ਕਿਸੇ ਨੇ ਹਲੇ।
ਮਿੱਤਰੋ, ਗਾਂਹ ਚੱਲਦੇ ਆਪਾਂ।
ਉਦੋਂ ਵੀ ਵਾਕਈ ਟਰੈਕਟਰ ਬਹੁਤ ਆ।
ਇਹ ਤਾਂ ਬੰਦੇ ਪਹਿਲੀ ਵਾਰੀ ਆਏ ਆ ਆਪਣੇ ਨਾਲ ਮਾਰਕੀਟ ਦੇ ਵਿੱਚ।
ਉਹ ਨਿੱਕੇ ਨਿੱਕੇ ਟਰੈਕਟਰ ਦੇਖ,
ਆਹ ਬੰਦਾ ਦੇਖ ਕੇ ਹੋਸ਼ ਹੀ ਉੜ ਗਿਆ, ਕਹਿੰਦਾ ਯਾਰ ਟਰੈਕਟਰ ਕਿੰਨੇ ਖੁੱਲੇ ਆ ਨਾ।
ਉਹ ਨਿੱਕੇ ਨਿੱਕੇ ਦੇਖੋ ਟਰੈਕਟਰ ਤੁਸੀਂ।
ਟਰੈਕਟਰ ਬਹੁਤ ਵਧੀਆ।
ਆਹ ਬਹੁਤ ਪੁਰਾਣਾ ਮਾਡਲ ਲੱਗਦਾ।
ਉਹ ਇਹ ਤਾਂ ਆ ਜਾ ਤੂੰ ਭਰਾਵਾ, ਸ਼ਕਲ ਹੀ ਉਸ ਹਿਸਾਬ ਦੀ ਆ। ਇਹ ਤਾਂ ਸਹੀ ਕਿੱਦਾਂ ਦੇਖਦਾ ਨਾ ਇਹ।
ਦੇਖਦਾ ਦੇਖ ਕਿੱਦਾਂ ਗੁੱਸਾ ਗੁੱਸਾ।
ਰੁੱਸਿਆ ਰੁੱਸਿਆ ਜਿਹਾ ਆ, ਰੁੱਸਿਆ ਜਿਹਾ।
ਹਾਂ,
ਆ ਸੋਲਿਸ ਬਾਲੇ ਨਿੱਕੇ ਨਿੱਕੇ। ਇਹ ਭਾਜੀ ਕਿੱਦਾਂ ਆਪਣਾ ਤੋਲ ਕੇ
ਆਹ ਲਿਆਣੀ ਬਾਹਰ, ਤੂੰ ਕਹਿੰਦਾ ਬਾਹਰ ਲਿਆਣੀ ਆ।
ਵਾਹ ਦੇ ਉਹ ਆਹ ਵਧੀਆ ਹੈ।
ਆਹ ਦੇ ਜੂ ਪੈਪ ਲਿਆਣਾ ਹੈ,
ਕੀ ਉਹ ਆ ਹੋਏ
ਆਜੂ ਫੇਟ ਉਹਦੇ ਆਪਣੇ ਦੇ।
ਫਿੱਟ ਤਾਂ ਕਰ ਦੇਵਾਂਗੇ, ਕੋਈ ਚੱਕਰ ਨਹੀਂ।
ਉਹਦਾ ਹੈਵੀ ਚ ਹੈ।
ਆ, ਇਹਦਾ ਹੈ ਹੀ ਨਹੀਂ ਉੱਤੇ।
ਹੂੰ ਨਾ ਇਹ ਤਾਂ ਚਾਹੁੰਦੇ ਆ ਗੁੱਲੇ ਗਾਲੇ ਲਾ ਲੈਣੇ, ਬਾਕੀ ਦੇਖੇ ਤਾਂ ਹੀ ਆ ਵੀ
ਉੱਤੇ ਹੋਊਗਾ ਇਹਦੇ ਕੁਛ?
ਵੱਡਿਆ ਆ।
ਕਿੱਦਾਂ।
ਇਹ ਤੋਲ ਕੇ ਹੁੰਦਾ ਨਾ ਸਿਸਟਮ ਆ, ਛੋਟੇ ਛੋਟੇ ਵੀ ਤੋਲ
ਦੇਖੋ ਮਿੱਤਰੋ ਟਰੈਕਟਰ ਖੜੇ। ਹੂੰ
ਹਾਂਜੀ, ਵੱਡਿਆ
ਕੇ ਲੈ ਚੱਲੋ।
ਆ। ਉਧਰੋਂ ਤਾਂ ਵੱਡਿਆ ਆ, ਵੱਡਿਆ ਆ।
ਵੱਡੇ ਆਇਆ ਭਾਜੀ, ਕੋਈ ਨੀ ਦੇਖ ਲੈਨੇ ਆਪਾਂ, ਹੋਰ ਵੀ ਮਿਲ ਜਾਣੇ ਆਪਾਂ ਨੂੰ ਤਾਂ।
ਉਹ ਵੱਢਿਆ, ਉਹ ਕੰਡਮ ਕਰਕੇ ਕੱਢਿਆ। ਚਲੋ ਗਾਂਹ ਚੱਲਦੇ ਆ।
ਹਾਂ,
ਆਹੋ ਬਾਬਾ, ਇਹ ਟਾਇਰ ਵਧੀਆ ਹਨਾ।
ਇਹ ਰੰਗ ਰੁੰਗ ਜਿਹਾ ਕਰਦੇ ਇੱਥੇ ਭਰਾ ਆਪਣੇ, ਮਾੜਾ ਮੋਟਾ ਸੈਟਿੰਗ ਸ਼ੂਟਿੰਗ ਕਰ ਦਿੰਦੇ ਰੰਗਾਂ ਰੁੰਗਾਂ ਦੀ।
ਹਾਂ,
ਉਹ ਡੱਚ ਵੀ ਖੜਾ ਮਿੱਤਰੋ,
ਉਹ ਦੇ ਇਹ ਪੁਰਾਣਾ ਮਾਡਲ ਚੈੱਕ ਕਰੋ, ਡੱਚ ਫਾਰ ਡਿਊ ਡਿਊਟ ਫਾਰ ਕੀ ਕਹਿੰਦੇ ਇਹਨੂੰ ਅਸਲੀ ਚ?
ਰੱਬ ਅੱਠ ਵੀ ਖੜਾ
ਡੱਚ ਫਾਰ
ਨਹੀਂ ਨਹੀਂ ਯਾਰ, ਡੱਚ ਫਾਰ ਆਪਾਂ ਕਹਿੰਦੇ ਆ ਇਹਨੂੰ, ਹੋਰ ਹੀ ਕਾ ਕਹਿੰਦੇ ਆ, ਡਿਊਟ ਕਹਿੰਦੇ ਫਿਰ।
ਆ ਤੇ ਨਿੱਕਾ ਖੜਾ। ਏਦਾਂ ਦਾ ਪਿੰਡ 'ਚ ਲੱਗਿਆ ਹੋਵੇ ਨਾ, ਬੀਆਂ ਵਿੱਚ ਬਸਾ ਦੇਵੇ ਜਾ ਕੇ, ਨਾ ਨਾ ਅੱਗੇ ਨਾ ਪਿੱਛੇ ਕਰੇ, ਉੱਥੇ ਖੜਾ ਕਰ ਦੇਵੇ ਜਾ ਕੇ, ਛੱਡਿਆ ਵੀ ਪਿੰਡ 'ਚ ਜਾ ਕੇ।
ਅੱਗੇ ਆ ਨਾ
ਆਹ ਦੇਖ ਲਓ ਬਈ ਪਜੈਰੋ।
ਕਮਾਣੀਆਂ ਵਾਲੀ।
ਹੂੰ ਲੈ ਵੀ ਇੱਧਰ ਸੌਦਾ ਹੋ ਗਿਆ ਲੱਗਦਾ। ਲੈ ਵੀ ਮਿੱਤਰੋ, ਜੈਪਸੀ ਕੋ ਜ਼ਿਆਦਾ ਹੀ ਪੁਰਾਣੀ ਆ, ਉਹਦਾ ਚੀਬੀ ਜੀ ਹੋਈ ਆ। ਆਹ ਅੰਬੈਸਡਰ, ਅੰਬੈਸਡਰ ਕਹਿੰਦੇ ਨੂੰ, ਅੰਬੈਸਡਰ ਐਮ ਐਲ ਏ ਕੋ ਹੁੰਦੀ ਸੀ ਇਹ। ਉਹ ਆਹ ਤੇ ਚੋਰਾਂ ਵਾਲੀ ਓਏ ਚੱਕੀ ਏ ਬਾਬਾ। ਉਹ ਤੇ ਕੱਲੇ ਕੱਲੇ ਪੁਰਜੇ ਕੀਤੇ ਪਏ ਬਾਬਾ।
ਇੱਥੇ ਦੇਖ ਕਿੰਨਾ ਟਾਇਰ ਆਉਂਦਾ ਹੁੰਦਾ ਚੱਲ ਟਾਇਰ।
ਲਓ ਵੀ ਟਾਇਰ ਹੀ ਟਾਇਰ।
ਯਾਰ ਦੇਖੋ ਵਧੀਆ ਜੀ, ਅੱਛਾ ਨਿਕਾਲੇ ਨਾ ਪਵੋ, ਇਹ ਉੱਥੇ ਵਿੱਚ ਪਾਰਟੀ ਕਰੀਏ ਪੁੱਠਾ ਲੈਣੀ।
ਆ ਦੇਖ ਲਓ, ਪੰਜਾਹ ਪਚਵੰਜਾ ਨੂੰ ਸੀਟ ਲਈ ਕਿੱਦਾਂ ਤਿੱਖਾ ਜਿਹਾ ਬਣਾਇਆ। ਫਿਰੀ ਜਾਂਦੇ ਆ ਮਾਰਕੀਟ, ਜਿੱਥੇ ਗੱਲ ਬਣ ਗਈ ਆਪਾਂ ਉੱਥੇ ਹੀ ਸੌਦਾ ਕਰ ਲੈਣਾ। ਇੰਜਣ ਇੰਜਣ ਆਹ ਸੀਟਾਂ ਪਈਆਂ ਇੱਥੇ ਆ ਜੌਂਡੀਆਂ ਦੀ ਰੀਜਨਲ।
ਕਿਹੜੀ ਇਹ ਘਰ ਦੇ ਲੱਗੇ ਨੇ
ਆਹ ਟਰੈਕਟਰ ਚੈੱਕ ਕਰੋ, ਮੈਂ ਕਹਿੰਦਾ ਡੱਚ ਫਾਰ ਵਾਏ,
ਕਰੀ ਤੇ ਆ ਸੌਣ ਲਈ ਕਹੂੰਗਾ ਜਾਂ ਸੌਣ ਲਈ
ਪਤਾ ਨਹੀਂ ਕਿਹੜੇ ਆ।
ਆਪਣੇ ਕੋਲ ਹੀ ਲੈਣਾ ਇੰਟਰਕੂਲਰ, ਆਪਣੇ ਲੱਗਾ ਨਹੀਂ।
ਕੀ ਨਾ ਇਹ ਤਾਂ ਨਹੀਂ
ਹਾਂ।
ਉਹ ਉੱਚੇ ਜਿਹੇ ਬੜੇ ਟਰੈਕਟਰ ਨਾ ਇਹ।
ਆਹ ਚੱਲਦੇ ਆ ਦੁਕਾਨਾਂ ਦੁਕਾਨਾਂ।
ਆਲਾ ਫਾਰਮ ਟਰੈਕ ਚੂਹਾ ਜੀ ਤਿੱਖਾ ਜਿਹਾ। ਲਓ ਮਿੱਤਰੋ, ਆ ਜੀਪ ਵੀ ਟੰਗੀ ਆ ਉੱਤੇ, ਕਿਹੜੀ ਹੁੰਦੀ ਏ ਪੰਜ ਸੌ ਪਚਵੰਜਾ ਡੀਪੀ। ਇੱਧਰ ਟਾਇਰ ਟੂਰ ਰਿਮ ਕੰਮ ਚੱਲੀ ਜਾਂਦਾ।
ਆ ਮਹਿੰਦਰਾ ਪੁੱਠਾ ਕੀਤਾ ਬਈ, ਗੱਡੀ 'ਚੋਂ ਪਾਵਰ ਬੈਂਕ ਚੱਕ ਲਈਏ ਆਪਾਂ।
ਹੁਣ ਕਿੱਧਰ ਜਾਣਾ ਯਾਰ, ਬਿਲਕੁਲ ਨਹੀਂ ਪਹਿਲਾਂ ਦੇ ਹੁਣ
ਚੱਕੋ ਤਾਂ ਛੁੱਟੀ ਦੀ। ਨਾ ਮਿੱਤਰੋ, ਹਾਲੈਂਡ ਵੀ ਪਹੁੰਚਿਆ ਤੇ ਪਝੱਤਰ ਦਸ ਵੀ ਆਇਆ।
ਆਹ ਕਿੱਦਾਂ ਦਾ? ਕਹਿੰਦਾ ਆਹ ਪਾ ਦਈਏ।
ਮਗਰ ਵੀ ਟਾਇਰ ਬਹੁਤ, ਹਾਂ, ਇਦਾਂ ਹੀ ਟਾਇਰ ਬਹੁਤ ਲੋਕੀ ਹੁਣ ਪਾਉਣ ਲੱਗ ਪਏ ਟਰੈਕਟਰ ਨੂੰ, ਆਹ ਜਿਹੜੇ ਟਾਇਰ ਹੈ ਨਾ।
ਉਹ ਆਹ ਟਾਇਰ ਦੇਖ ਓਏ।
ਚਲੋ ਆ ਜਾਓ ਗਾਂਹ, ਆ ਜਾਓ ਗਾਂਹ।
ਆ ਗਏ ਜੀ।
ਦੇਖੋ ਤਾਂ ਇੰਜਣ। ਇਹ ਮਿੱਤਰੋ ਜਿਹੜੇ ਵਿਚਾਰੇ ਨਹੀਂ ਆ ਸਕਦੇ ਨਾ ਪਟਿਆਲੇ ਕਬਾੜ ਮਾਰਕੀਟ ਦੇ ਵਿੱਚ, ਆਪਾਂ ਉਹਨਾਂ ਦੇ ਬਲੌਗ ਬਣਾਉਂਦੇ ਆ। ਮੈਂ ਕਿਹਾ ਆਪਣੇ ਵੇਖਦੇ ਆ ਘਰ ਬੈਠੇ ਚਲੋ।
ਰਿਮ ਹੀ ਰਿਮ, ਇੰਜਣ ਹੀ ਇੰਜਣ ਹੋਰੀ।
ਬੋਤਲ ਪੱਕਾ ਪਾ ਲੈਣਾ
ਲਓ ਮਿੱਤਰੋ, ਇਹ ਹੈਗਾ ਮੇਰੇ ਖਿਆਲ ਨਾਲ ਫਾਰਮ ਟਰੈਕ ਦਾ, ਬਾਹਲੀ ਨੌਲੇਜ ਤਾਂ ਹੈ ਨਹੀਂਗੀ। ਤਿੰਨ ਸਿਲੰਡਰ, ਫੋਰ ਬਾਈ ਫੋਰ।
ਜਿਹੜਾ ਪਾਣੀ
ਬਾਕੀ ਮੇਰਾ ਭਰਾ ਲਾਈਕ ਕਰਿਓ, ਕਮੈਂਟ ਵੀ ਕਰਿਓ ਉਦਾਂ, ਤੇ ਸਬਸਕ੍ਰਾਈਬ ਵੀ ਕਰਿਓ।
ਫੋਰ ਬਾਈ ਫੋਰ ਦਾ ਕਿਹੜੇ ਨੂੰ ਲੱਗ ਜਾਂਦਾ
ਕਦਾਂ
ਟਰੈਕਟਰ ਦਾ ਉਹ ਚਾਰ ਸਿਲੰਡਰ ਉਹ
ਹਾਂ
ਓਏ ਭਰਾਵਾ, ਮਿਸਤਰੀ ਦਿਮਾਗ ਇਹਨਾਂ ਦੇ ਚੱਲਦੇ ਆ, ਇਹਨਾਂ ਨਾਲ ਆਪਾਂ ਬੜਾ ਤਾਲੁਕਾਫ ਨਾ ਰੱਖੀਏ ਤਾਂ ਵਧੀਆ।
ਤਿੰਨ ਆ। ਕਿਹੜਾ ਤਿੰਨ ਤਿੰਨ ਕਿਹੜਾ ਚਾਰ
ਇਹ ਪ੍ਰੋਫੈਸ਼ਨਲ ਬੰਦੇ ਆ। ਆਉਂਦੇ ਸ਼ਕਤੀ ਸ਼ਕਤੀ ਦਾ ਟਰੈਕਟਰ ਆ ਇਹ। ਕਿ ਚੱਲੇ ਹੁਣ ਹੋਰ ਜੁੜੇ ਰਹੋ ਬਾਬੇ ਸਾਨੂੰ, ਐਦਾਂ ਦੀਆਂ ਵੀਡੀਓ ਆਈ ਜਾਣੀਆਂ। ਬਾਕੀ ਅੱਜ ਆਪਾਂ ਲਿਆਣਾ ਹਿੱਸਾ ਆਪਣੇ ਜੌਂਡੀਅਰ ਐਲਟੀ ਮਾਡਲ ਵਾਲੇ ਦਾ, ਸਾਰਾ ਕੁਝ ਹੀ ਲੈ ਕੇ ਜਾਣਾ, ਚੰਗੀਆਂ ਚੀਜ਼ਾਂ।
ਆਜੂ ਉਹਨੂੰ ਪੰਪ ਵੱਡਾ ਉਹਦੇ ਨਾਲ।
ਪੰਪ ਵੀ ਦੇ ਦਿੱਤਾ ਆ ਤੇ ਕੱਲ ਨੂੰ ਹੁਣ ਕੱਸਣਾ, ਫਿਰ ਟੈਸਟਿੰਗ ਦੀ ਵੀਡੀਓ ਆਊਗੀ, ਨਾਲ ਹੀ ਫੋਲੋ ਕਰੀ ਜਾਇਓ। ਆਪਾਂ ਇਹਦਾ ਵਲੌਗ ਸਿੱਟੀ ਜਾਣੇ ਆ।
ਕੰਮ ਸੋਚਿਆ ਨਹੀਂ ਆ ਕਿਤੇ ਪਾਸੇ ਤੇ ਚੱਲਦੇ ਆ, ਲੱਭ ਗਿਆ ਕਿਤੇ ਹਿੱਸਾ ਦੇਖਿਆ ਅਸੀਂ। ਚਲੋ ਤੁਹਾਨੂੰ ਇਹਦਾ ਕੰਮ ਕੁਮ ਕਰਵਾ ਲਵਾਂਗੇ।
ਕਬਾੜ ਹੀ ਕਬਾੜ ਆ, ਇਹਦਾ ਮਤਲਬ ਦੇਖ ਕੇ ਲੈਣਾ ਪੈਂਦਾ। ਕਈ ਵਧੀਆ ਚੀਜ਼ਾਂ ਵੀ, ਨਵੀਆਂ ਨਵੀਆਂ ਚੀਜ਼ਾਂ ਵੀ ਪਈਆਂ ਆ ਬਹੁਤ। ਕਈ ਕਿੱਦਾਂ ਮਤਲਬ ਸ਼ੋਆਂ ਨਵੀਆਂ ਹੁੰਦੀਆਂ, ਤਾਂ ਹੀ ਫਿਰ ਮਿਸਤਰੀਆਂ ਨੂੰ ਜ਼ਿਆਦਾ ਪਤਾ, ਤਾਂ ਹੀ ਫਿਰ ਲੈ ਕੇ ਆਏ ਭਾਈ ਨੂੰ ਨਾਲ। ਇਹ ਭਾਈ ਸਾਨੂੰ ਨਾਲ ਲੈ ਕੇ ਆਇਆ ਉਦਾਂ ਤਾਂ।
ਦੇਖੋ ਮਤਲਬ ਪੰਜ ਸੌ ਪਚਾਸੀ ਕਿਹੜਾ ਟਰੈਕਟਰ ਬਹੁਤ ਘੈਂਟ ਖਰਾਬ ਖੜਿਆ। ਬਾਕੀ ਇੱਧਰ ਬਹੁਤ ਘੈਂਟ ਘੈਂਟ ਟਰੈਕਟਰ ਆ।
ਤਾਂ ਜੁੜੇ ਰਹੋ ਮੇਰੇ ਵੀਰੋ। ਆ ਸਾਡੇ ਆਪਣੇ ਸਾਡੇ ਗੁਰਸੇਵਕ ਆ, ਸਾਡੇ ਸੁੱਖਾ ਜੀ, ਇਹ ਪਹੁੰਚੇ ਆ ਪਟਿਆਲੇ ਵਿੱਚ।
ਇਹ ਵੀ ਮੁੰਡਾ ਬਲੌਗ ਬਣਾਉਂਦਾ, ਇਹ ਨਵਾਂ ਨਵਾਂ ਉੱਠਿਆ।
ਹਾਂ
ਸਬਸਕ੍ਰਾਈਬਰ ਕਰਨੇ ਆ ਤੀਹ ਕਿ ਪੈਂਤੀ
ਆਈ ਆ
ਹੈਂ?
ਸਾਡੇ ਦਾ ਭਰਾਵਾ ਥੋੜੇ ਆ, ਅਸੀਂ ਤਾਂ ਅਸੀਂ ਤਾਂ ਪ੍ਰਾਈਵੇਟ ਪਾਉਨੇ ਆ ਭਰਾਵਾ, ਅਸੀਂ ਤਾਂ ਪਬਲਿਕ ਵੀ ਨਹੀਂ ਕਰਦੇ। ਏਦਾਂ ਕੀ ਜਾਵੇ
ਮੈਂ ਕਿਹਾ ਸਰਦਾਰ ਨਹੀਂ ਲਿਖਿਆ,
ਕਿੱਥੇ
ਸਰਦਾਰੀ ਲਿਖਿਆ, ਮੈਂ ਕਿਹਾ ਸਰਦਾਰ ਨਹੀਂ ਲਿਖਿਆ।
ਸਰਦਾਰ ਨਹੀਂ ਵੀ ਚੱਲ, ਉਹ ਵੀ ਵਧੀਆ ਆ ਜੇ ਸਮਝ ਹੋਵੇ ਕਿੱਦਾਂ ਕਿ ਸਰਦਾਰ ਨਹੀਂ ਕਿਤੇ ਮਰੇ ਜੀ ਜੀਪ ਮੋਰੇ ਲੈ ਹੋਣਾ ਕਿੱਥੇ ਦਿਸੇ ਹੀ ਨਹੀਂ।
ਆਹ ਦੇਖੋ ਟਾਇਰ।
ਆਇਓ ਆਇਓ, ਖੜ ਜਾ, ਮੈਂ ਖੜਦਾ।
ਉਹ ਉਹ ਕੌਣ ਖੜਿਆ? ਮੈਂ ਤਾਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਲਦੇ ਆ।
ਆਹ ਚੈੱਕ ਕਰੋ ਜੀ ਟਾਇਰ,
ਟਾਇਰ ਕਿੱਦਾਂ ਇਹਦਾ ਟਾਇਰ ਵਰਗਾ ਨਹੀਂ ਲੱਗਣਾ ਅਗਲਾ ਅੰਦਰ।
ਵਾਹਿਗੁਰੂ ਵਾਹਿਗੁਰੂ। ਛਤਰੀ ਜਿੱਡਾ ਹੀ ਆ, ਥੋੜਾ ਹੀ ਫਰਕ ਆ।
ਉਹ ਬਾਹਰ ਦਾ ਰੇਟ ਤਾਂ ਇਹਦੇ ਮਿੱਤਰੋ ਟਾਇਰ ਦੇਖੋ।
ਫੋੜ ਦੀ ਛਤਰੀ ਜੱਟਾ।
ਆ ਖੜ ਜਾ, ਵਿੱਚ ਵੀ ਦਾ ਦੇ।
ਓਏ ਇੱਥੇ ਖੜ, ਤੇਰਾ ਟਾਇਰ ਫੇਰ ਵੀ ਉੱਚਾ ਹੀ ਆ। ਸਿੱਧਾ ਖੜ, ਇੱਧਰ ਸਿੱਧਾ ਇੱਧਰ ਨੂੰ। ਮਿੱਤਰੋ ਫੇਰ ਵੀ ਟਾਇਰ ਉੱਚਾ ਹੀ ਆ, ਇਹਦੇ ਨਾਲ ਦੇ ਲਓ।
ਜੁੜੇ ਰਹੋ ਸਾਡੇ ਨਾਲ, ਸਬਸਕ੍ਰਾਈਬ ਚੈਨਲ ਕਰੋ Lambar vlogs.
ਆਹ ਦੇ ਲਓ, ਫੇਰ ਵੀ ਉੱਚਾ।
ਚਾਕਿਆ ਚ ਪ੍ਰਮੋਸ਼ਨ ਕਰਤੀ ਆ ਹੁਣ ਕੱਲ ਭਾਈ ਨੇ।
ਹਾਂ, ਫੋਟੋ ਖਿੱਚਦੀ ਇਹਦੀ।
ਨਾਲ ਖੜਾ ਕਰਦੀ ਬੰਦਾ ਇੱਕ।
ਆ ਖੜਦਾ ਖੜਾ ਹੋ।
ਚੱਲ ਮੈਂ ਖੜਦਾ ਭਾਜੀ, ਇੱਥੇ ਫੋਟੋ ਖਿੱਚ ਲਈ।
ਬਹਿ ਬਹਿ ਜਾ ਉੱਥੇ ਬਹਿ ਜਾ।
ਆ ਖਿੱਚਣੀ ਹੈ ਨਾਲ। ਵਧੀਆ ਕਿੱਦਾਂ ਵਧੀਆ ਦੇਖਿਓ ਤੁਸੀਂ ਬਲੌਗ ਚੱਲ ਚੱਲਦੇ ਏਦਾਂ ਇੱਕ ਏਦਾਂ ਹੀ ਖਿੱਚਦੇ। ਓਕੇ ਏਅਰਪੋਰਟ ਆ ਇੱਥੇ ਜੇਸੀਬੀਆਂ ਖੁੱਲੀਆਂ ਆ, ਚੈੱਕ ਕਰੋ। ਕਿੱਦਾਂ ਨਾ ਉਹਦਾ ਏਦਾਂ ਹੀ ਆ, ਗੰਦ ਮੰਦ ਜਿਹਾ ਹੀ ਆ ਓਦਾਂ ਤਾਂ, ਕਿਤੇ ਕਿਤੇ ਵਧੀਆ ਆ, ਕਿਤੇ ਕਿਤੇ ਗੰਦ ਜ਼ਿਆਦਾ ਵੀ ਆ। ਇਹ ਚੱਕ ਹੁੰਦਾ ਜੀ ਇੰਜਣ ਹੈਡਰੇ ਨਾਲ।
ਮਿੱਤਰੋ ਮਿਲਿਆ ਨਹੀਂ ਚੱਕ
ਲੈ ਵੀ ਇਹਨਾਂ ਦਾ ਸੌਦਾ ਤਾਂ ਬਣ ਗਿਆ, ਆਪਣਾ ਵੀ ਬਣ ਜਵੇ ਯਾਰ ਜਲਦੀ ਜਲਦੀ, ਇੰਨਾ ਘੁੰਮ ਕਿਹੜਾ ਹੁੰਦਾ ਆ।
ਬਾਹਰ ਮਾਰਕੀਟ ਦੇ ਲੋ ਕਿਹੜੇ ਦੀ
ਰਿਮ ਤੇ ਹਿੱਸਾ ਵਿੱਚ ਉਹ ਦੋ ਹੀ ਦੇਣੇ ਆ।
ਲੋ ਵੀ ਆਹ ਰਿੰਗ ਵੀ ਪਾ ਲੈਣੇ ਆਪਾਂ ਸੋਲਾਂ ਵਾਲੇ। ਉਹ ਹੈਗੇ ਚੌਦਾਂ ਦੇ ਟਾਇਰ ਤੇ ਸੋਲਾਂ ਦੇ ਜਿਹੜੇ ਆ ਉਹਨੂੰ, ਸੌਰੀ ਆਪਣੇ ਚੌਦਾਂ ਦੇ ਰਿਮ ਆ ਤੇ ਸੋਲਾਂ ਦੇ ਟਾਇਰ ਜਿਹੜੇ ਆ, ਇਹਦੇ
ਏਦਾਂ ਕਿੱਦਾਂ ਆ ਕੀ ਆਪਾਂ ਪਲੇਟਾਂ ਵਿੱਚ ਦੀਆਂ ਆਪਣੀਆਂ ਰੱਖ ਲਈਏ, ਕਾਹਾ ਨਾਲ ਲੈ ਕੇ
ਪਲੇਟਾਂ ਤੋਂ ਉਹ
ਨਾਲ ਚੌੜੇ ਹੋ ਜਾਣੇ ਆ।
ਉਹ ਸਾਫ ਪਈਆਂ।
ਸਾਰਾ ਦੇ ਦੂੰ, ਏਦਾਂ ਹੀ ਚੱਕ ਦੂੰ ਜੇ ਚੱਕਣਾ।
ਹਾਂ, ਮੈਂ ਕਿਹਾ ਉਹ ਸਾਫ ਪਈਆਂ ਨਾ।
ਨਾ ਤੁਹਾਡੇ ਪਲੇਟਾਂ ਸਾਫ ਹੈ, ਉਹੀ ਦੇ ਦੋ ਨਾ।
ਹਾਂ ਹਾਂ, ਏਦਾਂ ਹੀ ਦੇਦਾ।
ਹਾਂ
ਇੱਧਰ ਆਹ ਹਿੱਸਾ ਆਹ ਪਸੰਦ ਆਇਆ, ਵਧੀਆ ਆ।
ਕਈ ਵਾਰੀ ਏਦਾਂ ਹੁੰਦਾ ਨਾ।
ਬਾਕੀ ਦੇਖਦੇ ਆ ਕਿੱਦਾਂ ਰੇਟ ਰੂਟ ਕਰਕੇ ਇਹਨਾਂ ਨਾਲ।
ਨੀਚੇ ਓਰੀਜਨਲ ਆ।
ਆਹ ਨਵਾਂ ਹੀ ਪਿਆ ਇੰਜਣ। ਕਿਹੜਾ ਆ ਇਹ ਭਾਜੀ?
ਕੰਪੈਨ ਦਾ।
ਕੰਪੈਨ ਦਾ?
ਹੂੰ
ਜੌਨ ਡੀਅਰ ਕੰਪੈਨ ਦਾ। ਇੱਥੇ ਰੱਖ।
ਹਾਂ ਤਾਂ ਪੰਪ ਲੱਗੇ ਹਾਂ ਦੇ ਤਾਂ ਪੁਲੀਆਂ
ਹਾਂ, ਕਿੰਨੇ ਸਿਲੰਡਰ?
ਇਹਦਾ ਚਾਰ ਹੀ ਆ।
ਚਾਰ ਸਿਲੰਡਰ ਇੰਜਣ ਆ,
ਹੂੰ
ਨਵਾਂ ਹੀ ਲੱਗਦਾ ਹੈ ਨਾ।
ਟਾਇਰ ਚਾੜ ਦੇ ਉੱਤੇ।
ਲਓ ਵੀ ਮਿੱਤਰੋ, ਹਜ਼ਾਰ ਸੋਲਾਂ ਮੁੰਡੇ ਦੇ ਪਸੰਦ ਆ ਗਏ ਆ।
ਓਕੇ ਜੀ। ਕਰੀ ਭਾਜੀ ਗੱਲ।
ਹੈਲੋ ਦਾਰੇ, ਕਿੱਦਾਂ?
ਤੇ ਆਹ ਆਪਣੇ ਖਰੇ ਓਰੀਜਨਲ ਰਿਮ ਕਹਿੰਦੇ ਆ ਇਹ, ਆਹ ਦੂਸਰੇ ਆ। ਦੇਖਦੇ ਕਿਹੜੇ ਸੈੱਟ ਬਹਿੰਦੇ ਆ ਕਿਹੜੇ ਨਹੀਂ।
ਠੀਕ ਠਾਕ ਆ?
ਤਾਂ ਬਸ ਨਿਬੜ ਹੀ ਗਿਆ ਆਪਣਾ ਕੰਮ।
ਹੋਰ ਕਿੱਦਾਂ, ਸਿਹਤਾਂ ਕਿੱਦਾਂ? ਅੱਛਾ, ਤਾਂ ਮੈਂ ਕਿਹਾ ਗੇੜਾ ਲਾਉਂਗਾ ਇੱਕ ਫਲੋਰ ਏਰੀਏ ਦਾ।
ਠੀਕ ਆ। ਨਹੀਂ ਨਹੀਂ, ਫਲੋਰ ਹੀ ਜਾਣਾ, ਫਲੋਰ ਦੇ ਨਾਲ ਹੀ।
ਲਓ ਵੀ ਮਿੱਤਰੋ, ਕੰਮ ਨਿਬੇੜਤਾ ਆ। ਇੱਧਰ ਭਾਈ ਚਾਟ ਪਾਪੜੀ ਲੰਬ ਦੇਈ ਜਾਂਦੇ ਆ, ਮਿਸਤਰੀ ਨੂੰ ਲੱਗ ਗਈ ਭੁੱਖ, ਸਾਰਾ ਕੰਮ ਨਿਬੇੜ ਕੇ।
ਮਿਸਤਰੀ ਨੂੰ ਲੱਗ ਗਈ ਭੁੱਖ, ਮੈਂ ਮਿਸਤਰੀ ਨੂੰ ਲੱਗ ਗਈ ਭੁੱਖ।
ਨਹੀਂ, ਆਹ ਚੀਜ਼ ਜਿਹੜੀ ਅਸੀਂ ਲੈ ਲਈ ਨਾ ਅੱਜ।
ਹਾਂ,
ਹਾਂ, ਇਹ ਚਾਬੀ ਬਵੇ ਲਿਮਟਿਡ ਐਡੀਸ਼ਨ, ਇਹ ਫਰੀ ਲੈ ਕੇ ਆਏ ਆ, ਇਹੀ ਖੱਟਿਆ ਅੱਜ।
ਇਹ ਫ੍ਰੀ ਲਈ ਆ।
ਬਾਕੀ ਆਪਾਂ ਹੁਣ ਹੁਣ ਰਹਿ ਗਿਆ ਕੱਸਣ ਦਾ ਕੰਮ।
ਨਹੀਂ ਬਾਬਾ, ਸਮਾਨ ਦਾ ਬਹੁਤ ਫਰਕ ਹੈ ਜੀ। ਏਜੰਸੀ ਤੋਂ ਲੈਣਾ ਹੁੰਦਾ ਕੱਲਾ ਹਿੱਸਾ ਹੀ ਆਉਣਾ ਸੀਗਾ, ਇੱਥੇ ਸਭ ਕੁਝ ਸਣੇ ਟਾਇਰ ਉਨੇ ਪੈਸਿਆਂ ਨਾਲ ਆ ਗਿਆ
ਸਹੀ ਗੱਲ ਆ। ਇੱਥੇ ਸਾ ਸਣੇ ਉਹ ਹੀਟ ਗਾਰਡ
ਹੈ, ਸਣੇ ਹੀਟ ਗਾਰਡ ਹਿੱਸਾ, ਮੋਹਰੋਂ ਜੈਕ ਜੁੱਕ ਪਾਵਰ ਵਾਲੇ ਲਾਈ ਕਦੇ ਜਾਂਦਾ ਹੁਣ।
ਬਿਲਕੁਲ ਖੜ ਜਾ, ਮੈਂ ਏਦਾਂ ਘੁਮਾਉਣਾ। ਹਾਂ, ਹੁਣ ਦੱਸ।
ਤੇ ਟਾਇਰ ਮੋਹਰਲੇ ਉਨੇ ਦਾ ਕੱਲਾ ਏਜੰਸੀ ਚੋਂ ਲੈਣਾ ਹੁੰਦਾ, ਹਿੱਸਾ ਵੀ ਨਵਾਂ ਮਿਲ ਗਿਆ।
ਬਿਲਕੁਲ
ਬੰਦਿਆਂ ਨੇ ਫੋਰ ਬਾਈ ਫੋਰ ਕੀਤਾ ਸੀਗਾ ਤੇ ਇਹ ਹਿੱਸਾ ਲਾ ਕੇ ਰੱਖਦਾ ਫੋਰ ਬਾਈ ਫੋਰ ਆ। ਇੱਥੇ ਸਾਡੇ ਖੜੇ ਖੜੇ ਹੀ ਨਾਲੇ ਅਸੀਂ ਵੀ ਸੌਦਾ ਮਾਰ ਲਿਆ।
ਓਏ ਖਾ ਲਓ ਜਿਹੜੇ ਖਾਣਾ ਹੈਗਾ।
ਹਾਂਜੀ, ਚਾਟ ਪਾਪੜੀ ਮੈਂ ਮਾੜਾ ਜਿਹਾ ਖਾਣਾ।
ਨਹੀਂ ਬਸ ਚਲੋ ਚੱਲੀਏ। ਕਿੰਨੇ ਪੈਸੇ ਹੋ ਗਏ?
ਆ ਕੀ ਓਏ?
ਠੀਕ ਆ,
ਸਵਾਦ ਆ ਓਏ।
ਵਧੀਆ
ਚੱਲੀਏ।
ਕੰਨੇ ਆ ਜੀ।
ਹਾਂ,
ਲਾ ਕੇ ਦੇ ਲਾ।
ਮੈਂ ਮਾੜਾ ਇੱਕ ਮਾੜੀ ਜੀ ਲੈ
ਖਾਓ ਤੁਸੀਂ ਭਰਾਵਾ, ਮੈਂ
ਸਵਾਦ ਆ।
ਉਹ ਡੋਲੀ ਨਾ ਜਾ,
ਯਾਰ ਸੈੱਟ ਜਿਹਾ ਨਹੀਂ ਹੈਗਾ। ਆਹ ਚੈੱਕ ਕਰੋ ਕਿੱਦਾਂ ਭਾਈ ਬੋਲ ਆਨੰਦ ਲੈਂਦਾ।
ਉਹ ਯਾਰ ਐਂ ਸਿੱਧੀ ਰੱਖਦਾ ਇਹਨੂੰ। ਉਹ ਨਾ ਬੁਲਾ, ਸਵਾਦ ਲੈ ਲੈਣ ਦੇ।
ਹਟ ਜਾ।
ਉਹ ਐਵੇਂ ਖਾਂਦੇ ਪੀਂਦੇ ਨਹੀਂ ਬਣਾਈਦਾ ਹੁੰਦਾ। ਨਜ਼ਰ ਲੱਗ ਜਾਂਦੀ ਆ। ਤੂੰ ਅੱਗੇ ਲੱਗੀ ਆ, ਤੂੰ ਵੀਡੀਓ ਬਣਾਈ ਜਾਂਦਾ।
ਓਕੇ।
ਮੈਂ ਕਿਹਾ ਝੂਲਿਆਂ 'ਚ ਮੌ ਸਾਹਿਬ ਸਾਨਾ ਝੂਲਿਆਂ 'ਚ ਬਹਿ ਗਿਆ ਮੁੰਡਾ।
ਉਹ ਰੁਕ ਜਾ।
ਉਹ ਨਹੀਂ ਭਰਾਵਾ, ਉਹਨੂੰ ਹੀ ਪੁੱਛਣ ਲੱਗ ਪਿਆ ਵੀ ਕਿੱਥੇ ਦਾ ਤੂੰ ਕਿੱਦਾਂ, ਉਹਨਾਂ ਗੱਲਾਂ ਕਰਨ ਲੱਗ ਪਏ।
ਹੂੰ ਹਾਂ, ਉੱਚੀ ਬੋਲ ਥੋੜਾ, ਏਦਾਂ ਸੌਂਦਾ ਨਹੀਂ।
ਕਹਿੰਦਾ ਭਾਜੀ ਸਾਰਾ ਕੁਝ ਬਾਅਦ ਚ ਦੱਸ ਦੂੰਗਾ, ਮੈਨੂੰ ਸਵਾਦ ਲੈ ਲੈਣ ਦੇ ਹਲੇ ਝੂਟਿਆਂ ਦਾ, ਹੱਲੇ ਜਾ ਕੇ ਦੱਸ ਦੂੰਗਾ ਤੁਹਾਨੂੰ।
ਹੂੰ ਹੂੰ ਗੱਲ ਵੀ ਸਹੀ ਆ।
ਐਵੇਂ ਯਾਰ ਅਗਲੇ ਨੇ ਪੰਜਾਹ ਰੁਪਈਏ ਵੀ ਲਾਏ ਹਨਾ ਭਾਈ।
ਕਹਿੰਦਾ ਹੱਲੇ ਨਾ ਬੁਲਾ ਮੈਨੂੰ ਯਾਰ, ਪਾਣੀ ਦੀ ਬੋਤਲ।
ਦੋ ਦੀ ਰੋਣਾ ਲੈਣੀ ਆ।
ਲਓ ਜੀ,
ਆਹ ਲੈ ਲਿਆ ਆਪਾਂ।
ਏਜੰਸੀ ਪਹੁੰਚੇ ਆ।
ਮੈਂ ਕਿਹਾ ਸਾਨੂੰ ਜੈਨ ਦੇ ਦੇ ਤੇਨਾਂ ਸਾਰੇ ਦੇ ਜੈਨ ਦੋ ਦੇ ਦੇ।
ਸਪਰੇਆਂ ਆ ਓਰੀਜਨਲ ਲਿਆ ਸਮਾਨ।
ਸਹੀ ਆ ਜੀ।
ਇਹਨਾਂ ਦਾ ਭਾਵੇਂ ਜੌਂਡੀਅਰ ਇੱਕ ਨਵਾਂ ਬੰਨ ਲਾ, ਇੰਨਾ ਸਮਾਨ ਲੈ ਜਾਂਦੇ
ਸਹੀ ਗੱਲ ਹੈ ਬਾਈ। ਉਹ ਚ ਪਾਇਆ ਕੀ? ਕੱਖ ਵੀ ਨਹੀਂ ਸੀਗਾ, ਉਹ ਬਸ ਲੋਹੇ ਨਾਲ ਲੋਹਾ ਖੜਕਦਾ ਸੀਗਾ।
ਹੁਣ। ਹਾਂ,
ਹੁਣ ਸਮਾਨ ਪੈਣਾ ਟਰੈਕਟਰ ਦੇ ਵਿੱਚ।
ਹੁਣ ਬਣੂ ਆ।
ਚਲੋ ਬਾਈ,
ਉਹ ਜੀ ਪਟਿਆਲਾ, ਇੱਕ ਇੱਥੇ ਕੈਬਨ ਵਾਲਾ ਲੈਣ ਆਏ ਆ ਪੰਜਾਹ ਪਝੱਤਰ।
ਆਪਾਂ ਘਰੇ ਜਾ ਕੇ ਫੇਰ ਚੱਲਦੇ ਆ ਪੈਦਲ। ਚੱਲੀਏ ਫਿਰ ਹੋਰ ਹੋਰ।
ਕੱਲ ਨੂੰ ਕਰ ਦੇਣਾ ਫਿੱਟ ਹੁਣ।
ਚਲੋ ਚੱਲੀਏ,
Okay okay okay.
ਮੈਂ ਪਰਲੇ ਪਾਸੇ ਬੰਨ।
ਉਹ ਲੋਗੇ ਨੇ ਹਾਂ ਆਹ ਜੋੜ ਯਾਰ।
ਲਓ ਜੀ, ਕਰਾ ਲਿਆ ਫੁੱਲ ਸੈੱਟ।
ਮੈਂ ਕਹਿੰਦਾ ਪਟਿਆਲੇ ਅਸਲੀ ਬਾਬਾ ਨੂੰ ਤੋਂ ਪੰਪ ਦਾ ਐਨੂੰ ਗੱਡੀ ਆ ਸੀ ਮਾਈ ਮਾਈ ਬੱਕਰਾਂ ਕੇ ਕੋਲ
ਫਲੋਰ ਫਲੋਰ ਹਾਂ।
ਆਦੇ ਉਹ ਟਰੈਕਟਰ ਸਮਾਨ ਲੈ ਕੇ ਮੋੜੇ ਹਿੱਸੇ ਲੈ ਕੇ ਆਏ ਆ, ਟਰੈਕਟਰ ਤਿਆਰ ਕਰਦੇ ਤੇ ਟਰੈਕਟਰ ਦੋ ਹੋਰ ਪੰਪ, ਤਿੰਨ ਪੰਪ ਹੋਰ ਖੋਲਣੇ ਆ।
ਕਿੱਥੇ ਪਿਆ ਆਪਣਾ ਪੰਪ ਜਿਹਾ? ਅੱਛਾ, ਆਹ ਪਿਆ ਜੀ।
ਉਹ ਮੇਰੇ ਨਾਲ ਕੰਮ ਦਾ ਰਸ਼ ਵਾਲਾ ਆ।
ਹੁਣ ਪਾਉ ਪਟਾਕੇ।
ਮੈਂ ਕਿਹਾ ਚਲੋ ਆ ਕਰਕੇ ਤਾਂ ਫੇਰ ਮੈਂ ਤੁਹਾਡਾ ਟਰੈਕਟਰ ਨੰਬਰ ਲਾਵਾਂਗੇ। ਬੜਾ ਨਹੀਂ ਕਰਾਵੇ ਟਰੈਕਟਰ ਆਪਣਾ, ਕਿਉਂਕਿ ਮੈਂ ਪੰਪ ਜ਼ਿਆਦਾ ਕਰਾਉਂਦਾ ਮੈਂ ਤਾਂ ਕਰੋ ਮੈਂ ਤਾਂ ਬਿੱਟੂ ਦੇ।
ਹਨੇਰਾ ਕਾਫੀ ਹੋ ਗਿਆ।